ਇੱਦਾਂ ਹੁੰਦਾ ਸਿਸਟਮ ਇਹਦੇ। ਆਹ ਸਾਰੀਆਂ ਵਿੰਡੋ ਵਗੈਰਾ ਆ ਜਾਂਦੀਆਂ, ਚਾਰੇ ਵਿੰਡੋ ਆ ਜਾਂਦੀਆਂ ਇੱਥੋਂ ਥੱਲੇ ਤਾਂ ਕਰਨ ਨੂੰ। ਆ ਮਿਰਰ ਆ ਜਾਂਦਾ ਇੱਧਰ ਸਾਈਡ ਸੂਟ ਸਾਈਡ ਤੇ ਕਰਨ ਵਾਸਤੇ, ਜੇ ਆਪਾਂ ਇਹਨੂੰ ਇੱਥੋਂ ਕਰਕੇ ਐਡਜਸਟ ਕਰ ਸਕਦੇ ਹਾਂ ਆਹ ਵਾਲੇ ਬਟਨ ਤੋਂ। ਇੱਧਰੋਂ ਆਪਣਾ ਲੈਫਟ ਵਾਲਾ ਹੋ ਜਾਂਦਾ, ਇੱਧਰੋਂ ਰਾਈਟ ਵਾਲਾ ਹੋ ਜਾਂਦਾ। ਆਹ ਆਪਣਾ ਸਿਸਟਮ ਆ ਜਾਂਦਾ ਲਾਈਟਾਂ ਦਾ ਵੀ ਆਟੋ ਰਹਿਣ ਦਿੰਦੀਆਂ, ਫਿਰ ਆਪੇ ਦਿਨੇ ਬੰਦ ਹੋ ਜਾਂਦੀਆਂ, ਰਾਤ ਨੂੰ ਜਗ ਪੈਂਦੀਆਂ। ਬਾਕੀ ਉਹੀ ਲੋ ਬੀਮ, ਹਾਈ ਬੀਮ ਵਗੈਰਾ ਸਾਰਾ ਕੁਝ ਇੱਥੇ ਐਡਜਸਟ ਹੋ ਜਾਂਦਾ ਹੁੰਦਾ। ਇੱਥੇ ਫਿਰ ਇੰਡੀਕੇਟਰ ਆ ਜਾਂਦੇ ਆ ਲੈਫਟ ਰਾਈਟ ਵਾਲਾ ਤੇ ਵਾਈਪਰ ਵਾਲਾ ਸਿਸਟਮ ਆ ਜਾਂਦਾ, ਸਾਰਾ ਇੱਥੋਂ ਐਡਜਸਟ ਹੋ ਜਾਂਦਾ। ਫਿਰ ਆਪਣਾ ਆ ਜਾਂਦਾ ਆਪਣਾ ਮਿਊਜ਼ਿਕ ਸਿਸਟਮ ਵਾਲਾ ਸਾਰਾ, ਜਾਂ ਫੋਨ ਵਗੈਰਾ ਪਿਕ ਕਰਨਾ ਹੈ, ਵੋਲੀਅਮ ਵਗੈਰਾ ਅਪ ਕਰਨੀ ਆ, ਡਾਊਨ ਕਰਨੀ ਆ, ਸਾਰਾ ਕੁ ਉਹ ਸਿਸਟਮ ਆ ਜਾਂਦਾ। ਆ ਮੀਟਰ ਆ ਜਾਂਦਾ ਇੱਥੇ। ਜਿੱਦਾਂ ਹੁਣ ਆਪਣਾ ਟਰੱਕ ਪਾਰਕਿੰਗ 'ਚ ਖੜਾ, ਇਹ ਤੇ ਲੀਵਰ ਇੱਥੇ ਹੀ ਹੁੰਦਾ ਗੇਅਰ ਪਾਉਣ ਵਾਲਾ। ਇੱਥੋਂ ਹੀ ਆਪਾਂ ਜਿਹੜਾ ਹੱਥ ਵਾਲਾ, ਇੱਥੋਂ ਆਪਾਂ ਇਹਨੂੰ ਲੀਵਰ ਨੂੰ ਐਂ ਕਰਕੇ, ਜਿੱਦਾਂ ਹੁਣ ਇਹ ਪਹਿਲੇ ਤਾਂ ਰਿਵਰਸ ਪੈ ਗਿਆ, ਰਿਵਰਸ ਤੋਂ ਬਾਅਦ ਨਿਊਟਰਲ ਹੋ ਜਾਂਦਾ, ਨਿਊਟਰਲ ਤੋਂ ਬਾਅਦ ਡੀ 'ਚ ਹੋ ਜਾਂਦਾ, ਡੀ 'ਚ ਫਿਰ ਆਟੋਮੈਟਿਕ ਗੇਅਰ ਪਾਉਂਦਾ। ਫਿਰ ਜਿਹੜਾ ਐਮ ਵਾਲਾ ਨਿਸ਼ਾਨ ਆ ਜਾਂਦਾ, ਫਿਰ ਇਹ ਮੈਨੂਅਲ ਚੱਲਣ ਲੱਗ ਜਾਂਦਾ, ਜਿੱਦਾਂ ਪਹਿਲੇ ਗੇਅਰ ਤੇ ਚਲਾਉਣਾ। ਫਿਰ ਜਿਹੜਾ ਆ ਇੱਥੇ ਨਿਸ਼ਾਨ ਆ, ਆਹ ਵਾਲਾ ਪਲੱਸ ਵਾਲਾ, ਆਹ ਜਿਹੜਾ ਲੱਗਾ, ਇਹ ਤੋਂ ਆਪਾਂ ਗੇਅਰ ਵਧਾ ਘਟਾ ਸਕਦੇ ਆ। ਇੱਥੋਂ ਅਪ ਹੋਈ ਜਾਂਦੇ, ਇੱਥੋਂ ਡਾਊਨ ਹੋਈ ਜਾਂਦੇ ਆ। ਇਹਨੂੰ ਅੱਡ ਅੱਡ ਇਸ ਤਰੀਕੇ ਨਾਲ ਚਲਾ ਸਕਦੇ ਆ। ਫਿਰ ਆ ਜਾਂਦਾ ਦੂਜੇ ਗੇਅਰ 'ਚ ਜਾਂਦਾ ਆ ਜਾਂਦਾ, ਫਿਰ ਆਹ ਪਹਿਲੇ 'ਚ ਆ ਜਾਂਦਾ। ਇੱਦਾਂ ਇਹਦਾ ਗੇਅਰ ਦਾ ਸਿਸਟਮ ਹੁੰਦਾ। ਫਿਰ ਇੱਥੋਂ ਐਂ ਤਾਂ ਕਰਕੇ ਇਹਨੂੰ ਆਪਾਂ ਨਿਊਟਰਲ 'ਚ ਕਰ ਸਕਦੇ ਆ। ਇੱਦਾਂ ਇਹ ਨਿਊਟਰਲ 'ਚ ਹੋ ਜਾਂਦਾ ਇਹ। ਇਹਦਾ ਲੀਵਰ ਦਾ ਸਾਰਾ ਕੰਮ ਹੀ ਇੱਦਾਂ ਹੁੰਦਾ। ਫਿਰ ਇੱਧਰ ਆ ਸਾਰਾ ਮਿਊਜ਼ਿਕ ਸਿਸਟਮ ਆ ਜਾਂਦਾ। ਫਿਰ ਇੱਥੇ ਆ ਫੋਰ ਬਾਈ ਫੋਰ ਵਾਲਾ ਸਿਸਟਮ ਆ ਜਾਂਦਾ, ਜਿਵੇਂ ਆਹ ਦੂਜੇ ਆ, ਮਤਲਬ ਦੋ ਚੱਕਿਆਂ ਵਾਲੇ ਹਾਈ 'ਚ ਆ ਜਾਂਦਾ। ਫਿਰ ਆਹ ਫੋਰ ਬਾਈ ਫੋਰ ਵੀਲ 'ਚ ਹਾਈ 'ਚ ਆ ਜਾਂਦਾ, ਫਿਰ ਆਹ ਫੋਰ ਵੀਲ ਲੋ 'ਚ ਆ ਜਾਂਦਾ। ਇਹ ਜ਼ਿਆਦਾਤਰ ਆਪਾਂ ਜਿੱਦਾਂ ਖੁੱਭ ਖੁੱਭ ਜਾਵੇ ਹੁੰਦਾ ਜਾਂ ਉਹ ਮੋੜਨ ਵਾਸਤੇ, ਉਹਦੇ ਵਾਸਤੇ ਕਰਨਾ ਹੁੰਦਾ। ਆਹ ਪਿੱਛੇ ਟ੍ਰੇਲਰ ਹੁੱਕ ਕਰਨ ਵਾਸਤੇ ਹੁੰਦਾ, ਕੋਈ ਟ੍ਰੇਲਰ ਵਗੈਰਾ, ਟਰਾਲੀ ਵਗੈਰਾ ਹੁੱਕ ਕਰਨੀ, ਉਹਦੇ ਵਾਸਤੇ ਆ ਜਾਂਦਾ। ਆਹ ਸਾਰਾ ਮਿਊਜ਼ਿਕ ਸਿਸਟਮ ਆ ਜਾਂਦਾ, ਸਿਸਟਮ ਆ ਜਾਂਦਾ ਸਾਰਾ ਹੀ। ਤੇ ਆਹ ਜਿਹੜੇ ਫੋਰ ਫਲੈਸ਼ਰ ਵਗੈਰਾ ਉਹਦੇ ਵਾਸਤੇ ਆ ਜਾਂਦਾ। ਇੱਦਾਂ ਕੰਟੈਕਟ ਹੋ ਕੇ ਇਹਦੇ ਨਾਲ ਬਲੂਟੁੱਥ ਨਾਲ ਫਿਰ ਉਹ ਚੱਲਦਾ। ਫਿਰ ਆਪਣਾ ਵੋਲੀਅਮ ਵਾਲਾ ਆ ਜਾਂਦਾ। ਆਹ ਸਾਰੇ ਫਿਰ ਬਟਨ ਵਗੈਰਾ ਆ ਜਾਂਦੇ ਵੋਲੀਅਮ ਵਾਲੇ। ਆਹ ਉਸ ਤਰੀਕੇ ਨਾਲ ਹੀ ਪੱਖੇ ਵਾਲਾ ਸਿਸਟਮ ਜਿਵੇਂ ਆਪਣਾ ਆਮ ਹੀ ਗੱਡੀਆਂ 'ਚ ਹੁੰਦਾ, ਇੱਥੋਂ ਔਨ ਹੋ ਜਾਂਦਾ। ਫਿਰ ਆਹ ਵਾਈਪਰਾਂ ਮਤਲਬ ਵਿੰਡ ਸ਼ੀਲਡ ਵਾਸਤੇ ਆ ਜਾਂਦਾ। ਫਿਰ ਆਹ ਸਿੱਧਾ ਉਹ ਸਿਸਟਮ ਉਹੀ ਤੋਂ ਏ ਸੀ ਹੀਟ ਵੱਧ ਘੱਟ ਹੋ ਜਾਂਦੀ ਆ। ਇੱਦਾਂ ਖੁੱਲ੍ਹਾ ਡੁੱਲ੍ਹਾ ਬਹੁਤ ਹੁੰਦਾ। ਜਿੱਦਾਂ ਇੱਕ ਸੀਟ ਇੱਧਰ ਹੋ ਗਈ, ਇੱਕ ਇੱਧਰ ਹੋ ਗਈ, ਜਿਵੇਂ ਆਮ ਆਪਣੇ ਗੱਡੀਆਂ ਦੇ ਹੁਣ ਜੇ।